ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਦਹਿਰ ਗੁਵਾਰ, ਜਿੱਥੇ ਕਿ ਪੂਰੇ ਪੰਜਾਬ ਵਿੱਚ ਅੱਤ ਦੀ ਗਰਮੀ ਪੈਂਦੀ ਸੀ, ਉਸ ਟਾਈਮ ਇਹ ਗਰੀਬ ਮਜ਼ਦੂਰ ਨਰੇਗਾ ਵਾਲੇ ਕੰਮ ਕਰਦੇ ਸਨ। ਬਾਹਰ ਕੰਮ ਇਹਨਾਂ ਨਰੇਗਾ ਮਜ਼ਦੂਰਾਂ ਦੇ ਵਿੱਚ ਵਿਧਵਾ ਮਾਵਾਂ ਵੀ ਕਰਦੀਆਂ ਸਨ ਕੰਮ। ਰੋਜੀ ਰੋਟੀ ਖਾਤਰ ਜਾਣਾ ਪੈਂਦਾ ਸੀ ਇਹਨਾਂ ਨੂੰ ਵੀ ਕਰਨ ਲਈ ਬਾਹਰ ਕੰਮ। ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਕਰਦੀਆਂ ਸਨ ਇਹ ਕੰਮ, ਪਰ ਨਹੀਂ ਪਏ ਇਹਨਾਂ ਦੇ ਖਾਤਿਆਂ ਦੇ ਵਿੱਚ ਕੋਈ ਵੀ ਪੈਸੇ। ਇਕੱਠੇ ਹੋਏ ਲੋਕਾਂ ਨੇ ਲਗਾ ਦਿੱਤੇ ਸਰਪੰਚ ਦੇ ਵੱਡੇ ਇਲਜ਼ਾਮ, ਕਿਹਾ ਕਿ ਕੰਮ ਸਾਡੇ ਤੋਂ ਕਰਵਾ ਲਿਆ, ਫੋਟੋਆਂ ਸਾਡੇ ਤੋਂ ਲਹਾ ਲਈਆਂ ਅਤੇ ਵੱਡੇ ਕੋਠੀਆਂ ਵਾਲੇ ਸ਼ਾਹੂਕਾਰਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੇ ਆ ਪੈਸੇ। ਇਸ ਮਸਲੇ ਤੇ ਸਰਪੰਚ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਝੂਠਾ ਕਰਾਰ ਦੱਸਿਆ। ਸਰਪੰਚ ਨੇ ਕਿਹਾ ਕਿ ਸਾਰਾ ਕੰਮ ਹੁਣ ਆਨਲਾਈਨ ਹੈ, ਸਾਡੇ ਵੱਲੋਂ ਇਹਨਾਂ ਦਾ ਟਾਈਮ ਤੇ ਹਾਜ਼ਰੀਆਂ ਲਗਾ ਕੇ ਬਕਾਇਦਾ ਮਹਿਕਮੇ ਨੂੰ ਭੇਜ ਦਿੱਤੀਆਂ ਜਾਂਦੀਆਂ।
ਭਾਜੀ, ਮੇਰਾ ਪੂਰਨ ਜੀ।
ਪਿੰਡ ਕਿਹੜਾ ਜੀ, ਮਸਲਾ ਕੀ ਹੈ?
ਪਿੰਡ ਗਵਾਰਾ ਭਾਜੀ, ਇਹ ਨਰੇਗਾ ਦਾ ਮਸਲਾ ਹੈ ਭਾਜੀ।
ਕੀ ਮਸਲਾ?
ਮਸਲਾ ਭਾਜੀ, ਨਰੇਗਾ ਦੇ ਪੈਸੇ ਜਿਹੜੇ ਆ, ਉਹ ਗਰੀਬਾਂ ਦੇ ਅਕਾਊਂਟ 'ਚ ਨਹੀਂ ਪਏ ਹੈਗੇ, ਉਹ ਅਮੀਰਾਂ ਦੇ ਅਕਾਊਂਟ 'ਚ ਵਿੱਚ ਪਏ ਹੈਗੇ। ਜਿਨ੍ਹਾਂ ਦੇ ਘਰ ਏਸੀ ਵੀ ਲੱਗੇ ਤੇ ਗੱਡੀਆਂ ਵੀ ਖਲੋਤੀ ਦੀਆਂ ਨੇ, ਉਹਨਾਂ ਦੇ ਘਰ ਇਹ ਪੈਸੇ ਪਏ ਨੇ। ਉਹ ਮੈਨੂੰ ਇਹ ਦੱਸੋ ਪਹਿਲਾਂ ਵੀ ਉਹ ਕਿੰਨੇ ਕੁ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪੈ ਗਏ ਦੇ ਆ। ਹਾਂਜੀ, ਸਾਡੀ ਸਰਕਾਰ ਨੂੰ ਇਹ ਮੰਗ ਆ, ਉਹਨਾਂ ਦੇ ਘਰੋਂ ਪੈਸੇ ਨਹੀਂ ਪੈਣੇ ਚਾਹੀਦੇ, ਇਹ ਗਰੀਬਾਂ ਨੂੰ ਪੈਸੇ ਪੈਣੇ ਚਾਹੀਦੇ ਜਿਹੜੇ ਆਏ ਨੇ। ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਠੀਕ ਹੈ। ਇੱਕ ਇਹਨਾਂ ਦੇ ਤੇ ਇੱਕ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਆ, ਠੀਕ ਜੇ। ਅਸੀਂ ਹਾਰ ਕੇ ਨਜੋਤ ਦੇ ਘਰ ਗਏ ਆ, ਚੇਅਰਮੈਨ ਸਾਹਿਬ ਦੇ ਘਰ, ਠੀਕ ਹੈ ਜੀ। ਇਹ ਸਾਡੀ ਮੰਗ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ।
ਕਿੰਨੇ ਚਿਰ ਤੋਂ ਪੈਸੇ ਨਹੀਂ ਪਏ?
ਭਾਜੀ, 3 ਮਹੀਨੇ ਤੋਂ ਪੈਸੇ ਨਹੀਂ ਪਏ, 3 ਮਹੀਨੇ ਤੋਂ ਕੰਮ ਕਰਨ ਡਏ ਆ, 1 ਰੁਪਈਆ ਨਹੀਂ ਪਿਆ ਸਾਡੇ ਅਕਾਊਂਟ ਦੇ ਵਿੱਚ।
ਮੇਰਾ ਨਾਮ ਅਵਤਾਰ ਸਿੰਘ।
ਕੀ ਮਸਲਾ ਜੀ?
ਮਸਲਾ ਵੀ ਅਸੀਂ ਨਰੇਗਾ ਦਾ ਕੰਮ ਸਰਕਾਰ ਵੱਲੋਂ ਕਰਦੇ ਰਹੇ ਹਾਂ। ਤੀਜੇ ਮਹੀਨੇ ਤੋਂ ਲੈ ਕੇ ਸਾਡੀ ਪੇਮੈਂਟ ਕੋਈ ਨਹੀਂ ਪਈ। ਜੋ ਪੈਸਾ ਸਾਡਾ ਗਰੀਬ ਦਾ ਸਾਡਾ ਹੱਕ ਕਿੱਥੇ ਜਾਂਦਾ ਹੈ, ਪੁੱਛਿਆ ਜਾਏ ਇਹਨਾਂ ਨੂੰ, ਕਿਉਂਕਿ ਸੈਂਟਰ ਸਰਕਾਰ ਸਭ ਵਾਸਤੇ ਪੈਸਾ ਭੇਜਦੀ ਆ। ਸਾਡਾ ਹੱਕ ਜਿਹੜਾ ਕਿਉਂ ਕਿੱਥੇ ਗਿਆ ਵਾ, ਕਿਹਦੇ ਖਾਤਿਆਂ ਵਿੱਚ ਪਿਆ ਗਿਆ?
ਨਹੀਂ, ਤੁਸੀਂ ਨਰੇਗਾ ਵਾਲੇ ਸੈਕਟਰੀ ਨੂੰ ਪੁੱਛਿਆ ਜਾਂ ਕਿਸੇ ਹੋਰ ਨੂੰ, ਕਿਸੇ ਬੰਦੇ ਨੂੰ ਪੁੱਛਿਆ ਜੀ?
ਮਤਲਬ ਭਾਵ ਇਹ ਆ ਵੀ ਅਸੀਂ ਸਾਡਾ ਪੈਸਾ ਸਾਡੇ ਨੂੰ ਨਹੀਂ ਮਿਲਿਆ।
ਨਹੀਂ, ਤੁਸੀਂ ਆਪਣੀ ਫਰਿਆਦ ਲੈ ਕੇ ਕਿਹਦੇ ਕੋਲ ਗਏ ਜੇ? ਸਰਪੰਚ ਨੂੰ ਪੁੱਛਿਆ ਜਾਂ ਕਿਹਨੂੰ ਪੁੱਛਿਆ ਜੀ?
ਸਰਪੰਚ ਨੂੰ ਇੱਕ ਦੋ ਵਾਰੀ ਪੁੱਛਿਆ, ਆਂਦਾ ਪਾ ਦਾਂਗੇ, ਲਾਰੇ ਬੁੱਤੇ ਲਾ ਸਾਡੇ ਨਾਲ।
ਆਧਾਰ ਕਾਰਡ ਦੀਆਂ ਕਾਪੀਆਂ ਬੈਂਕ ਖਾਤੇ
ਕਿੰਨੇ ਚਿਰ ਤੋਂ ਨਹੀਂ ਪੈਸੇ ਪਏ ਤੁਹਾਡੇ ਖਾਤੇ?
3 ਮਹੀਨੇ ਤੋਂ।
ਆ ਤੀਜੇ ਮਹੀਨੇ ਤੋਂ ਲੈ ਕੇ ਆ ਸੱਤਵਾਂ ਮਹੀਨਾ ਹੋ ਗਿਆ ਜੇ। ਤੁਸੀਂ ਇਹ ਹਿਸਾਬ ਲਾ ਲਓ, ਆਪ ਸਿਆਣੇ ਜੇ, ਹਿਸਾਬ ਲਾਓ ਵੀ ਕਿੰਨਾ ਚਿਰ ਹੋ ਗਿਆ।
ਕਿੰਨੇ ਤੁਸੀਂ ਮੈਂਬਰ ਜੇ ਕੰਮ ਕਰਦੇ ਪਏ ਹੋ?
ਇਹ 55 ਜਣੇ ਅਸੀਂ ਕੰਮ ਕਰ ਰਹੇ ਆ, ਜਿਨ੍ਹਾਂ ਨੇ ਕੰਮ ਕੀਤਾ, ਜਿੱਥੇ ਜਿੱਥੇ ਕੀਤਾ ਉਹ ਜਗ੍ਹਾ ਦਾ ਵੀ ਸਾਨੂੰ ਪਤਾ।
ਤੇ ਤੁਹਾਡੀ ਫੋਟੋ ਨਹੀਂ ਹੁੰਦੀ?
ਸਾਡੀਆਂ ਫੋਟੋਆਂ ਲਾਹ ਕੇ, ਫੋਟੋ ਖਿੱਚ ਕੇ ਉਹਨਾਂ ਨੇ ਆਨਲਾਈਨ ਕਰਵਾ ਦਿੱਤੀਆਂ ਜੇ। ਬਾਕੀ ਇਹ ਗੱਲ ਹੈ ਵੀ ਸਾਡਾ ਪੈਸਾ ਖਾਤਾ ਨਹੀਂਗਾ, ਖਾਤਿਆਂ ਵਿੱਚ ਪੈਸੇ ਨਹੀਂ ਗੇ ਪਾਏ। ਡਾਕੂਮੈਂਟ ਸਾਡੇ ਸਾਰੇ ਲਏ ਗਏ ਆ। ਹਾਂਜੀ।
ਆਧਾਰ ਕਾਰਡ, ਬੈਂਕ ਖਾਤਾ ਵੀ ਅਸੀਂ ਦੇ ਦਿੱਤਾ, ਬੈਂਕ ਖਾਤੇ ਵਿੱਚ ਨਹੀਂ ਪੁੱਛ ਆਏ।
ਉਸ ਤੋਂ ਬਾਅਦ ਤੁਹਾਡੇ ਕੋਲ ਜਦੋਂ ਕੰਮ ਕਰਦੇ ਕੋਈ ਸਾਈਨ ਵਗੈਰਾ ਹੁੰਦੇ ਰਹੇ ਤੁਹਾਡੇ?
ਨਹੀਂ, ਕੋਈ ਸਾਈਨ ਨਹੀਂ ਹੋਏ। ਫੋਟੋਆਂ ਲਾ ਕੇ ਸਾਡਾ ਉਹ ਫਾਈਲ ਬਣਾ ਕੇ ਉਹਨਾਂ ਨੇ ਕੀ ਪਤਾ ਵੀ ਕਿੱਥੇ ਸਾਡਾ ਪੈਸਾ ਗਿਆ ਸਰ। ਦੋ ਵਾਰੀ ਫੋਟੋ ਸਾਡੀ ਲੱਥਦੀ ਰਹੀ ਆ।
ਫੋਟੋਆਂ ਲੱਥਦੀ ਪਰ ਹੁੰਦਾ ਕੁੱਖ ਨਹੀਂ।
ਹੁੰਦਾ ਨਹੀਂ।
ਸਾਰਾ ਪੰਚਾਇਤ ਦੇ ਅੰਡਰ 'ਚ ਕੰਮ ਹੁੰਦਾ ਰਿਹਾ ਜਾਂ ਕੋਈ
ਪੰਚਾਇਤ ਦੇ
ਪੰਚਾਇਤ ਦੇ ਅੰਡਰ ਵਿੱਚ।
ਪਿੰਡ ਇਹੋ ਹੀ ਆ ਜੀ, ਪਿੰਡ ਗਵਾਰਾ ਹੀ ਆ, ਪਿੰਡ ਗਵਾਰਾ ਜੀ, ਸੁਲੱਖਣ ਸਿੰਘ।
ਕੀ ਮਸਲਾ ਕੀ ਹੈ?
ਮਸਲਾ ਇਹ ਨਰੇਗਾ ਦੇ ਜੀ ਕੰਮ ਕੀਤਾ ਵਾ ਤੀਜੇ ਮਹੀਨੇ ਤੋਂ ਸਟਾਰਟ, ਤੇ ਪੈਸੇ ਮਤਲਬ ਗਰੀਬ ਰਹਿ ਗਏ ਆ ਤੇ ਦੂਜਿਆਂ ਨੇ ਪਵਾ ਲਏ ਆ, ਅਮੀਰਾਂ ਨੇ, ਤਗੜੇ ਲੋਕਾਂ ਨੂੰ ਪੈ ਗਏ। ਇੱਥੇ ਕੀਤਾ ਜੀ ਵਹਿਣੀਆਂ ਮੂਹਣੀਆਂ ਦਾ, ਸੜਕਾਂ ਤੇ। ਹਾਂਜੀ।
ਕੋਈ ਪੈਸਾ ਦਾ ਜ਼ਿਕਰ ਕਰਦੇ, ਕਿੱਥੇ ਪੈ ਗਏ ਪੈਸੇ?
ਹਾਂਜੀ, ਚੰਗੇ ਚੰਗੇ ਬੰਦੇ ਸੌਖਿਆਂ ਨੂੰ ਪੈ ਗਏ ਆ। ਨਾ ਨਾ, ਸਾਨੂੰ ਨਹੀਂ ਪਏ, ਸਾਡਾ ਤਾਂ ਨਾਮ ਨਹੀਂ ਹੈ ਨਹੀਂ ਪਾਇਆ, ਨਾਮ ਹੀ ਹੈ ਨਹੀਂ ਵਿੱਚ ਲਿਸਟ 'ਚ।
ਕੀ ਤੁਹਾਨੂੰ ਕਹਿੰਦੇ ਪੈਸੇ ਕਿਉਂ ਨਹੀਂ ਪਏ, ਕੀ ਕਾਰਨ ਆ?
ਪਤਾ ਨਹੀਂ ਜੀ, ਹੁਣ ਇਹ ਗੱਲ ਜੀ ਇਹਦੇ ਸਰਪੰਚ ਨੂੰ ਪਤਾ ਹੋਣਾ।
ਸਰਕਾਰ ਨੂੰ ਤੁਸੀਂ ਕੀ ਮੰਗ ਕਰਦੇ ਹੋ?
ਆਹੀ ਤਾਂ ਮੰਗ ਕਰਨੇ ਵੀ ਸਾਡੇ ਘਰ ਤੇ ਇਨਕੁਆਰੀ ਹੋਣੀ ਚਾਹੀਦੀ ਆ।
ਕਿੰਨੇ ਜਾਣੇ ਕਿੰਨੇ ਕੰਮ ਕਰਦੇ ਰਹੇ?
ਆਹੀ ਘੱਟ ਤੋਂ ਘੱਟ ਮੇਰੇ ਖਿਆਲ ਨਾ 50 ਕੁ ਜਾਣੇ, 50 50 30 30, ਬੜੀਆਂ ਜਨਾਨੀਆਂ ਨੇ ਗਰੁੱਪ 'ਚ।
ਨਾਮ ਨਵਜੋਤ ਸਿੰਘ ਹੈ ਜੀ। ਮੈਂ Chairman Vigilance Monitoring Cell, Labour Welfare Board, Punjab ਸਰਕਾਰ ਦੇ ਵਿੱਚ ਪਿਛਲੀ ਸਰਕਾਰ ਚ ਰਿਹਾ ਮੈਂ ਜੀ। ਐਕਚੁਅਲੀ ਇਹਨਾਂ ਦੇ ਨਾ ਨਰੇਗਾ ਦੇ ਪੈਸੇ ਸੀਗੇ ਤੇ ਵਿਚਾਰੇ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ। ਇਹਨਾਂ ਨੇ ਸੈਕਟਰੀ ਨਾਲ ਵੀ ਸੰਪਰਕ ਕੀਤਾ, ਉਹਦਾ ਨਾਮ ਹੈਗਾ ਚਰਨਜੀਤ ਕੌਰ। ਇਹਨਾਂ ਨੇ ਕੁਲਦੀਪ ਸਿੰਘ ਫੌਜੀ ਇੱਥੇ ਆਗੂ ਆ, ਉਹਦੇ ਨਾਲ ਵੀ ਸੰਪਰਕ ਕੀਤਾ, ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋਇਆ। ਇੱਕ ਦਿਨ ਫਿਰ ਇਹ ਸਾਰੇ ਇਕੱਠੇ ਹੋ ਕੇ ਮੇਰੇ ਘਰ ਗਏ। ਮੇਰੇ ਫਾਦਰ ਸਾਹਿਬ ਐਕਸ ਸਰਪੰਚ ਨੇ ਪਿੰਡ ਦੇ, ਸਾਬਕਾ ਸਰਪੰਚ ਨੇ। ਔਰ ਮੈਂ ਸੈਕਟਰੀ ਨੂੰ ਫੋਨ ਕੀਤਾ ਵੀ ਚਲੋ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈ ਗਏ, ਸਾਨੂੰ ਉਹਨਾਂ ਨਾਲ ਮਤਲਬ ਨਹੀਂ ਆ, ਪਰ ਜਿਨ੍ਹਾਂ ਨੇ ਕੀਤਾ ਕੰਮ ਐਕਚੁਅਲੀ ਉਹਨਾਂ ਦੇ ਵੀ ਖਾਤਿਆਂ 'ਚ ਪੈਸੇ ਪਾ ਦਿਓ। ਔਰ ਇਹਨਾਂ ਨੇ ਮਤਲਬ ਬਹੁਤ ਵਾਰੀ ਇਕੱਠੇ ਹੋ ਕੇ ਗਏ। ਸਰਪੰਚ ਕਹਿੰਦਾ ਵੀ ਮੈਂ ਇਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਣੇ। ਕੁਝ ਬੰਦਿਆਂ ਨੂੰ ਕਿਹਾ ਇਹਨਾਂ ਨੇ ਵੀ ਇਹਨਾਂ ਕੋਲ ਕੰਮ ਵੀ ਕਰਾਉਣਾ ਵਾ, ਉਹਨਾਂ ਦੇ ਖਾਤਿਆਂ 'ਚ ਪੈਸੇ ਵੀ ਨਹੀਂ ਪਾਉਣੇ। ਮੈਂ ਪੰਜਾਬ ਸਰਕਾਰ ਕੋਲ ਮੰਗ ਕਰਦਾ ਵੀ ਇਹਨਾਂ ਗਰੀਬਾਂ ਨੂੰ ਮਤਲਬ ਇਨਸਾਫ ਦਿੱਤਾ ਜਾਵੇ, ਜਿਨ੍ਹਾਂ ਨੇ ਗਲਤ ਖਾਤਿਆਂ 'ਚ ਪੈਸੇ ਪਾਏ ਨੇ ਜਾਂ ਗਲਤ, ਮਤਲਬ ਕਿਸੇ ਦਾ ਕਸੂਰ ਨਹੀਂ, ਸਿਰਫ ਕਸੂਰ ਜ਼ਿਆਦਾ ਕੁਲਦੀਪ ਸਿੰਘ ਦਾ। ਉਹਨੇ ਮਨ ਬਣਾਇਆ ਵਾ ਵੀ ਇਹਨਾਂ ਲੋਕਾਂ ਕੋਲ ਕੰਮ ਮੈਂ ਕਰਾਉਣਾ ਵਾ, ਪਰ ਮੈਂ ਪੈਸੇ ਨਹੀਂ ਖਾਤੇ 'ਚ ਪਾਉਣੇ। ਮੈਂ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਮੌਜੂਦਾ ਮੈਂਬਰ ਆਫ ਪਾਰਲੀਮੈਂਟ, ਉਹ ਆਪਣਾ ਨਿਗਰਾਨ ਕਮੇਟੀ ਦੇ ਚੇਅਰਪਰਸਨ ਵੀ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹਦੀ ਪ੍ਰਸ਼ਾਸਨ ਕੋ, ਉੱਚ ਅਧਿਕਾਰੀ ਕੋ, ਇਹਦੀ ਮਤਲਬ ਪੜਤਾਲ ਕਰਾ ਕੇ ਨਿਰਪੱਖ ਜਾਂਚ ਕੀਤੀ ਜਾਵੇ ਤੇ ਜਿਹੜਾ ਦੋਸ਼ੀ ਆ ਕੁਲਦੀਪ ਸਿੰਘ ਤੇ ਆਪਣਾ ਚਰਨਜੀਤ ਕੌਰ, ਉਹਨਾਂ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਗਰੀਬਾਂ ਨੂੰ ਇਨਸਾਫ ਦਿੱਤਾ ਜਾਵੇ। ਧੰਨਵਾਦ ਜੀ।
ਹਾਂਜੀ, ਆਪਣਾ ਜੀ?
ਮੇਰਾ ਨਾਮ ਹਰਪਾਲ ਸਿੰਘ।
ਕੀ ਮਸਲਾ ਕੀ ਹੈ ਤੁਹਾਡੇ ਪਿੰਡ ਦਾ?
ਮਸਲਾ ਸਾਡੇ ਇਹ ਜੀ, ਨਰੇਗਾ ਦੇ ਪੈਸੇ ਸਾਡੇ ਇੱਥੇ ਪਏ ਨਹੀਂ ਆ। ਜਿਹੜੇ ਇਹ ਪਿੰਡ ਡੇਢ ਗਵਾਰ ਜੇ, ਤੇ ਬਥੇਰਾ ਇਹਨਾਂ ਵਿਚਾਰਿਆਂ ਕੰਮ ਕੀਤਾ, ਤੀਜੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ, ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਨਾਂ ਨੂੰ ਪਾ ਦਿੱਤੇ ਨੇ, ਜ਼ਿਮੀਂਦਾਰਾਂ ਨੂੰ ਪੈਸੇ ਪਾ ਛੱਡੇ।
ਤਿੰਨ ਤੀਜੇ ਮਹੀਨੇ ਤਿੰਨ ਪੈਸਾ ਸਾਨੂੰ ਜੁੜਿਆ ਹੀ ਨਹੀਂ।
ਨਾਮ ਕੀ ਹੈ?
ਜਗੀਰ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਇਹੋ ਹੀ।
ਗਵਾਰਾ।
ਗਵਾਰਾ।
ਕੀ ਮਸਲਾ ਕੀ ਹੈ?
ਮਸਲਾ ਹੀ ਪੁੱਤ ਕੰਮ ਕਰਦੇ, ਜੱਟਾਂ ਦਾ ਵੀ ਕਰਕੇ ਆਉਂਦੇ ਰਹੇ ਆ। ਇਹਨਾਂ ਵਿਆਹਣੀਆਂ ਤੱਕ ਸਾਡੇ ਕੋਲ ਕਢਾਏ, ਵਿਆਹਣੀਆਂ ਗਾਰੇ ਹੱਥਾਂ ਨਾਲ ਪਾ ਪਾ ਬਾਲ ਤੇ ਨਰੇਗਾ ਦਾ।
ਨਰੇਗਾ ਦਾ ਕੰਮ।
ਕਦੋਂ ਚਾਲੂ ਕੀਤਾ ਤੇ ਕਿੰਨਾ ਸਮਾਂ ਤੱਕ ਕੀਤਾ?
ਇਹ ਤੀਜੇ ਮਹੀਨੇ ਤਿੰਨ ਵਾਰੀ ਮਤਲਬ ਹਾਂ ਕੀਤਾ ਤਿੰਨ। ਕਦੀ ਅੱਜ ਆ ਜਾਂਦੇ ਪੈਸੇ, ਕਦੀ ਸਵੇਰੇ ਆ ਜਾਂਦੇ ਪੈਸੇ, ਕਦੀ ਜਿਨ੍ਹਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ।
ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਹੈ?
ਸਾਡੇ ਕੋਲ ਆਧਾਰ ਕਾਰਡ।
ਆਧਾਰ ਕਾਰਡ। ਉਹ ਘਰੇ ਰੱਖ ਛੱਡੇ।
ਬੈਂਕ ਦੇ ਕੋਈ ਫੋਟੋ ਕਾਪੀ, ਆਧਾਰ ਕਾਰਡ।
ਜਿਹੜੇ ਆ ਹੜਤਾਲ ਤੇ ਆ, ਸਾਨੂੰ ਹੜਤਾਲਾਂ ਤੇ ਕਹਿ ਛੱਡਿਆ, ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਛੱਡੇ ਆ। ਅਸੀਂ ਮੁੜ ਕੇ ਜਦੋਂ ਪੁੱਛਿਆ, ਅਜੇ ਹੜਤਾਲ ਤੇ ਆ, ਜਦੋਂ ਪੁੱਛੋ ਹੜਤਾਲ ਤੇ ਆ। ਅਸੀਂ ਜਦੋਂ ਵੀ ਮੰਗ ਕਰਦੇ ਆ ਪੈਸੇ ਦੀ, ਸਾਨੂੰ ਨਹੀਂ ਕੋਈ ਪੈਸਾ ਮਿਲਿਆ, ਬਸ ਪੈਸੇ ਉਹਨਾਂ ਨੂੰ ਪਾ ਛੱਡੇ ਨੇ। ਹੁਣ ਸਾਨੂੰ ਥੋੜਾ ਜਿਹਾ ਪਤਾ ਲੱਗਾ ਵੀ ਪੈਸੇ ਜਿਹੜੇ ਆ ਉਹਨਾਂ ਦੇ ਅਕਾਊਂਟਾਂ 'ਚ ਪਾ ਦਿੱਤੇ ਨੇ। ਉਹਨਾਂ ਨੂੰ ਪੁੱਛਿਆ, ਉਹ ਆਂਦਾ ਸਾਡੇ ਅਕਾਊਂਟਾਂ 'ਚ ਕੋਈ ਨਹੀਂ ਆਇਆ, ਪੈਸਾ ਹੀ ਨਹੀਂ ਆਇਆ ਕੋਈ। ਤੁਹਾਨੂੰ ਆਂਦਾ ਕੌਣ ਕਹਿੰਦਾ? ਆਈ ਆਖਿਆ ਤੁਹਾਨੂੰ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ, ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ। ਤੇ ਅਸੀਂ ਲਿਸਟ ਕਢਾ ਲਈ ਆ, ਸਾਨੂੰ ਪਤਾ ਵੀ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ ਤੇ ਲਿਸਟਾਂ ਸਾਡੇ ਕੋਲ ਪਈਆਂ, ਉਹ ਤੁਹਾਨੂੰ ਅਸੀਂ ਲਿਸਟ ਤੁਹਾਨੂੰ ਦੇ ਦਿੰਨੇ ਆ।
ਕਿੰਨੇ ਵਾਰੀ ਕੰਮ ਕੀਤਾ?
ਇਹ ਤਿੰਨ ਚਾਰ ਵਾਰੀ ਕੰਮ ਕੀਤਾ ਜੀ।
ਕਿੰਨੇ ਜੀ?
50 ਜੀ ਹੈਗੇ ਜੇ। ਬੁੱਢੀਆਂ ਬੰਦੇ ਜਿਹੜੇ।
ਕਿਹੜੇ ਕਿਹੜੇ ਡਾਕੂਮੈਂਟ ਤੇ ਕਿਹਨੂੰ?
ਆਧਾਰ ਕਾਰਡ ਜੇ, ਬੈਂਕ ਖਾਤੇ ਦੀ ਕਾਪੀ ਜੇ, ਜਿਹੜੇ ਸਾਡੇ ਕੋਲ ਖੜ ਕੇ ਮੁੜ ਕੇ ਸਾਡੇ ਪੈਸੇ ਨਹੀਂ ਪਾਏ।
ਡਾਕੂਮੈਂਟ ਕਿਹਨਾਂ ਨੂੰ ਸਬਮਿਟ ਕਰਾਏ?
ਉਹ ਸਰਪੰਚ ਨੇ ਖੜੇ ਜੇ, ਕੁਲਦੀਪ ਸਿੰਘ ਨੇ।
ਜਦੋਂ ਮਤਲਬ ਕੰਮ ਚੱਲਦਾ ਰਿਹਾ, ਮੌਕੇ ਤੇ ਕਿਹੜਾ ਅਧਿਕਾਰੀ ਅੰਦਰ ਆਇਆ ਜਦੋਂ ਮੌਕੇ?
ਇਹ ਕੁਲਦੀਪ ਸਿੰਘ ਜੇ ਤੇ ਇੱਕ ਸਾਹਿਬ ਸੀ।
ਚਰਨਜੀਤ ਸੈਕਟਰੀ।
ਹਾਂਜੀ, ਇੱਕ ਚਰਨਜੀਤ ਸੈਕਟਰੀ ਜੀ।
ਕਿੰਨੇ ਮਹੀਨੇ ਤੋਂ ਤੁਹਾਨੂੰ ਜਿਹੜੇ ਪੈਸੇ ਨਹੀਂ ਆਉਂਦੇ ਪਏ?
ਸਾਨੂੰ 3-4 ਮਹੀਨੇ ਤੋਂ ਬਿਲਕੁਲ ਨਹੀਂ ਆਏ, ਬਿਲਕੁਲ ਨਹੀਂ ਪੈਸਾ ਸਾਨੂੰ ਆਇਆ। ਕੰਮ ਕਰਦੇ ਨੇ, ਬਸ ਸਾਨੂੰ ਇਹੀ ਕਹਿ ਦਿੰਦਾ ਤੁਹਾਨੂੰ ਪੈਸੇ ਹੁਣ ਪੈ ਜਾਣੇ ਆ ਜੀ, ਤੁਹਾਡੇ ਪੈਸੇ ਆਂਦਾ ਪਿੱਛੋਂ ਨਹੀਂ ਪਏ। ਸਾਨੂੰ ਇਹੀ ਗੱਲ ਕਹਿ ਜਿਹੜੀ ਵੀ ਹੜਤਾਲ ਤੇ ਆ। ਉਹਨਾਂ ਨੂੰ 3-4 ਮਹੀਨੇ ਦੇ ਸਾਨੂੰ ਉਹਨਾਂ ਨੂੰ ਪੇਮੈਂਟ ਨਹੀਂ ਪਈ ਸੈਕਟਰੀਆਂ ਪਟਵਾਰੀਆਂ ਨੂੰ, ਤੇ ਉਹ ਹੜਤਾਲ ਤੇ ਨੇ, ਉਹ ਤਾਂ ਕਰਕੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਸਾਨੂੰ ਇਨਸਾਫ ਚਾਹੀਦਾ ਆ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਜਿਹੜੇ ਹੋਰਨਾਂ ਦੇ ਖਾਤਿਆਂ 'ਚ ਪੈਸੇ ਪਾ ਦਿੱਤੇ ਨੇ ਉਹ। ਹਾਂਜੀ।
ਪਿੰਡ ਮੇਰਾ ਗਵਾਰਾ ਜੋ।
ਮਸਲਾ ਕੀ ਜੀ?
ਮਸਲਾ ਹੈ ਭਾਜੀ, ਇਹਨਾਂ ਨੇ ਗਰੀਬਾਂ ਨੇ ਨਰੇਗਾ ਦਾ ਕੰਮ ਕੀਤਾ ਭਾਜੀ, ਉਹ ਜਿਹੜਾ ਪੈਸਾ ਇਹਨਾਂ ਨੂੰ ਨਹੀਂ ਮਿਲਿਆ। ਜਿੰਨੇ ਤਗੜੇ ਬੰਦੇ ਨੇ, 12-12, 13-13 ਕਿੱਲੇ ਜ਼ਮੀਨ ਹੈ ਉਹਨਾਂ ਦੀ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ। ਗਰੀਬਾਂ ਨੂੰ ਕੋਈ ਹਾਸਲ ਨਹੀਂ ਹੋਇਆ। ਉਹ ਜਿਨ੍ਹਾਂ ਨਹੀਂ ਕੰਮ ਕੀਤਾ, ਸੌਖੇ ਘਰਾਂ ਬੰਦੇ ਤੇ ਉਹਨਾਂ ਟਰਾਲੀਆਂ ਟਰੈਕਟਰ ਨੇ, ਗੱਡੀਆਂ ਲੱਗੀਆਂ ਨੇ ਕੋਈ 15-15 ਹਜ਼ਾਰ, 15-15 ਲੱਖ ਦੀਆਂ, ਉਹਨਾਂ ਨੂੰ ਪੈਸੇ ਪੈ ਗਏ ਨੇ। ਇਹਨਾਂ ਗਰੀਬਾਂ ਨੂੰ ਭਾਜੀ ਕੋਈ ਪੈਸਾ ਨਹੀਂ ਮਿਲਿਆ।
ਤੁਸੀਂ 15-15 ਲੱਖ ਦੀ ਗੱਡੀਆਂ ਕਹਿੰਦੇ, ਤੁਹਾਨੂੰ ਕਿਵੇਂ ਪਤਾ ਵੀ ਉਹਨਾਂ ਦੇ ਖਾਤੇ 'ਚ ਪੈਸੇ?
ਹਾਂਜੀ, ਸਾਨੂੰ ਭਾਜੀ ਲਿਸਟ ਕਢਾਈ ਆ ਨਾ, ਲਿਸਟ ਕਢਾਈ ਆ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ।
ਤੇ ਅਸੀਂ ਇਹੋ ਪੱਖ ਰੱਖਣੇ ਆ, ਸਰਪੰਚ ਤੇ ਕਾਰਵਾਈ ਹੋਵੇ, ਇਹ ਪੈਸਾ ਜਿਹੜਾ ਗਰੀਬਾਂ ਦਾ ਉਹ ਇਹਨਾਂ ਨੂੰ ਮਿਲ ਜਾਵੇ। ਅਸੀਂ ਨਹੀਂ, ਆਪਾਂ ਸੈਕਟਰੀ ਅਸੀਂ ਸਰਪੰਚ ਤੱਕ ਹੀ ਮਿਲਦੇ ਰਹੇ ਆ ਭਾਈ। ਹਾਂਜੀ।
ਕੋਈ ਕਾਰਵਾਈ ਨਹੀਂ ਹੁੰਦੀ ਤਾਂ
ਹਾਂਜੀ, ਫਿਰ ਅਸੀਂ ਮਤਲਬ ਵੀ ਡੀਸੀ ਉੱਤੇ ਜਾਵਾਂਗੇ, ਆਪਣੀ ਮੰਗ ਪੱਤਰ ਦੇਵਾਂਗੇ ਭਾਈ।
ਕਿੰਨਾ ਚਿਰ ਕੰਮ ਕਰਦੇ ਰਹੇ ਤੁਸੀਂ?
ਕੰਮ ਇਹਨਾਂ ਨੇ ਕੀਤਾ 3 ਮਹੀਨੇ ਲਗਾਤਾਰ ਭਾਜੀ। ਹਾਂਜੀ।
ਕਿੰਨੇ ਮੈਂਬਰ ਟੋਟਲ?
40, 50, 55 ਜਾਣੇ ਹੈਗੇ ਨੇ ਭਾਜੀ। ਤੇ ਮਸਲਾ ਇਹ ਆ, ਨਹੀਂ, ਕਿਸੇ ਨੂੰ ਨਹੀਂ ਪਏ। ਹਾਂਜੀ, ਪੈਸੇ ਪਏ ਆ ਜਿੰਨੇ ਸਾਰੇ ਤਗੜੇ ਘਰਾਂ ਨੂੰ ਪਏ ਆ।
ਜਦੋਂ ਤੁਸੀਂ ਜੁਆਇਨ ਕੀਤਾ, ਕਿਹੜੇ ਕਿਹੜੇ ਡਾਕੂਮੈਂਟ ਲਾਏ?
ਡਾਕੂਮੈਂਟ ਆਧਾਰ ਕਾਰਡ, ਬੈਂਕ ਖਾਤਾ ਲਾਇਆ ਜੀ ਭਾਜੀ। ਹਾਂਜੀ।
ਫੋਟੋ ਵਗੈਰਾ ਹੁੰਦੀ ਸੀ ਡੇਲੀ?
ਹਾਂਜੀ, ਫੋਟੋ ਖਿੱਚ ਕੇ ਲੈ ਜਾਂਦੇ ਰਹੇ ਭਾਜੀ। ਤੇ ਸਾਨੂੰ ਇਨਸਾਫ ਚਾਹੀਦਾ ਭਾਜੀ, ਉੱਤੇ ਕਾਰਵਾਈ ਹੋਣੀ ਚਾਹੀਦੀ ਸਰਪੰਚ ਤੇ। ਇਹ ਪੈਸਾ ਜਿਹੜਾ ਗਰੀਬਾਂ ਦਾ ਇਹਨਾਂ ਨੂੰ ਮਿਲ ਜਾਣਾ ਚਾਹੀਦਾ।
ਹਾਂਜੀ ਸਰ, ਜਿਹੜੇ ਲੋਕ ਇਲਜ਼ਾਮ ਲਾ ਰਹੇ ਨੇ ਵੀ ਨਰੇਗਾ ਦੇ ਪੈਸੇ ਨਹੀਂ ਪੈ ਰਹੇ, ਕੀ ਮਸਲਾ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਗਵਾਰੇ ਤੋਂ ਹਾਂ ਜੀ, ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ। ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ, ਇਹ ਫਤੂਪੁਰ ਵਾਲੇ ਆ, ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ, ਨਿੱਕੋਸਰਾਂ ਖੁਰਦ ਤੋਂ ਸਰਪੰਚ। ਇਹਨਾਂ ਨੇ ਇਹ ਸਾਡੇ ਪਿੰਡ ਚੋਂ ਪਹਿਲਾਂ ਆਧਾਰ ਕਾਰਡ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ, ਤੁਹਾਡੇ ਅਸੀਂ ਪੈਸੇ ਪਵਾ ਦਿੰਦੇ, ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ। ਕੁਛ ਦੋ ਕਿਸ਼ਤਾਂ ਪਈਆਂ ਨੇ, ਕੁਛ ਲੋਕਾਂ ਦੀਆਂ ਪਈਆਂ ਨੇ, ਬਾਕੀਆਂ ਦੇ ਅਜੇ ਬਾਕੀ ਨੇ। ਮੈਂ ਅੱਜ ਵੀ ਜਾ ਕੇ ਆਇਆ ਬੀਡੀਓ ਦਫ਼ਤਰ, ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ, ਉਹਨਾਂ ਨੂੰ ਮਿਲ ਕੇ ਆਇਆ। ਉਹ ਕਹਿੰਦੇ ਵੀ ਅਜੇ ਪੈਸੇ ਪਿੱਛੋਂ ਨਹੀਂ ਪੈਣ ਡੇ। ਪੈਸੇ ਤੇ ਪਿੱਛੋਂ ਹੀ ਪੈਣੇ ਆ, ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ। ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਆ, ਕੋਈ ਕਿਸੇ ਦਾ 1 ਰੁਪਈਆ ਇੱਧਰ ਉੱਧਰ ਨਹੀਂ ਹੋ ਸਕਦਾ। ਜੋ ਇਹ ਸਰਕਾਰ ਪਾ ਦੇ ਤੇ ਅੱਜ ਪਾ ਦੇ ਸਾਰਿਆਂ ਦੇ, ਅਸੀਂ ਤੇ ਨਹੀਂ ਪਾਉਣੇ, ਅਸੀਂ ਤੇ ਸਿਰਫ ਰੋਜ਼ ਦੇ ਰੋਜ਼ ਹਾਜ਼ਰੀ ਲਾਉਣੀ ਆ। ਜਦੋਂ ਵੀ ਕੰਮ ਚੱਲਦਾ ਅਸੀਂ ਇਹਨਾਂ ਦੀ ਹਾਜ਼ਰੀ ਲਾਈ ਆ। ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੇ ਬੀਡੀਓ ਦਫ਼ਤਰੋਂ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ। ਇਹ ਹੈ ਜੀ।
ਜੋ ਇਹ ਮਤਲਬ ਇਲਜ਼ਾਮ ਲਾ ਰਹੇ ਆ, ਬੇਬੁਨਿਆਦ ਨੇ?
ਬਿਲਕੁਲ ਬੇਬੁਨਿਆਦ ਹੈ ਜੀ।
ਇਹਦੇ ਵਿੱਚ ਕੋਈ ਸੱਚਾਈ ਨਹੀਂ ਜੀ?
ਕੋਈ ਸੱਚਾਈ ਨਹੀਂ ਗੀ ਜੀ। ਤੁਸੀਂ ਬੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੀ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ।
ਕੈਨੇਡਾ ਦੇ ਲੋਕੀ ਬਾਹਰ ਬੈਠੇ ਨੇ, ਉਹਨਾਂ ਦੇ ਖਾਤੇ 'ਚ ਪੈਸੇ ਜਾਂਦੇ ਨੇ, ਸਾਨੂੰ ਪੈਸੇ ਨਹੀਂ ਮਿਲ ਰਹੇ।
ਕੋਈ ਇੱਕ ਵੀ ਸਾਬਤ ਕਰ ਦਿਓ ਜੀ, ਕੋਈ ਕੈਨੇਡਾ ਵਾਲਾ ਜਾਂ ਕੋਈ ਕਿਸੇ ਦਾ ਵੀ ਹੋਵੇ ਕਿ ਜਿਹੜਾ ਪਿੰਡ 'ਚ ਹਾਜ਼ਰ ਨਹੀਂਗਾ, ਜਿਹਨੇ ਕੰਮ ਨਹੀਂ ਕੀਤਾ, ਉਹਦੇ ਹਾਜ਼ਰੀ ਲੱਗੀ ਹੈ, ਇੱਕ ਵੀ ਸਾਬਤ ਕਰ ਦਿਓ।
ਲਿਸਟ ਦਾ ਵੀ ਜ਼ਿਕਰ ਵਿੱਚ ਦਿਆ ਕਰਨ ਦੇ।
ਲਿਸਟਾਂ ਤੇ ਮੈਨੂੰ ਤੇ ਅਜੇ ਤੱਕ ਉਹਨਾਂ ਲਿਸਟ ਕੋਈ ਦਿੱਤੀ ਨਹੀਂ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇਹੋ ਜਿਹੀ ਲਿਸਟ ਕੋਈ ਮੈਨੂੰ ਵੀ ਵਿਖਾ ਦਿਓ ਕਿ ਕੈਨੇਡਾ ਅਮਰੀਕਾ ਵਾਲੇ ਦੇ ਪਏ ਹੋਣ। ਤੇ ਜਿਹੜੇ ਸਾਡੇ ਕੈਨੇਡਾ ਅਮਰੀਕਾ ਸਾਡੇ ਪਿੰਡ ਤੇ ਰਹਿੰਦੇ ਆ, ਉਹ ਤੇ ਪੱਕੇ ਹੀ ਉੱਧਰ ਰਹਿੰਦੇ ਨੇ। ਉਹਨਾਂ ਦਾ ਵੀ ਇੱਥੋਂ ਦਾ ਮੇਰੇ ਖਿਆਲ ਆਧਾਰ ਕਾਰਡ ਵੀ ਨਹੀਂ ਹੋਣਾ, ਉਹਦੇ ਪੱਕੇ ਹੀ ਉੱਧਰ ਦੇ ਆ। ਤੇ ਬਾਕੀ ਜੇ ਇਦਾਂ ਦੀ ਗੱਲ ਕੋਈ ਹੈਗੀ ਹੈ ਤਾਂ ਤੁਸੀਂ ਬੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੇ। ਇਹ ਚ ਕਿਹੜੀ ਗੱਲ ਆ? ਵੀ ਕਾਗਜ਼ ਤੇ ਨਹੀਂ ਝੂਠ ਬੋਲਣਗੇ ਨਾ ਜੀ, ਕਾਗਜ਼ ਤੇ ਸਾਰਾ ਕੁਝ ਸੱਚ ਦੱਸ ਹੀ ਦੇਣਗੇ ਵੀ ਕਿਹਦੀ ਹਾਜ਼ਰੀ ਲੱਗੀ ਆ, ਕਿਹਦੀ ਨਹੀਂ ਲੱਗੀ। ਲੇਟ ਹੋਣ ਦਾ ਕਾਰਨ ਸਰਕਾਰ ਦੀ ਸੈਂਟਰ ਵੱਲੋਂ ਆ, ਮੇਰੇ ਵੱਲੋਂ ਤੇ ਕੋਈ ਨਹੀਂ। ਅਸੀਂ ਤੇ ਰੋਜ਼ ਦੀ ਰੋਜ਼ ਹਾਜ਼ਰੀ ਲੱਗਦੀ ਆ, ਦੋ ਟਾਈਮ ਲਾਉਣੀ ਪੈਂਦੀ ਆ। ਜੇ ਇੱਕ ਟਾਈਮ ਲੱਗੀ, ਸ਼ਾਮ ਨੂੰ ਨਹੀਂ ਲੱਗੀ ਤਾਂ ਅੱਜ ਕੈਂਸਲ ਹੋ ਜਾਂਦੀ ਆ। ਇਸ ਕਰਕੇ ਸਾਨੂੰ ਰੋਜ਼ ਦੀ ਰੋਜ਼ ਹਾਜ਼ਰੀ ਲਾਉਣੀ ਪੈਂਦੀ ਆ, ਮੋਬਾਈਲ ਤੋਂ ਲੱਗਦੀ ਆ। ਕੋਈ ਇਹਦੇ ਵਿੱਚ ਕਿਸੇ ਦਾ ਇੱਧਰ ਉੱਧਰ ਨਹੀਂ ਹੋ ਸਕਦਾ। ਜਿਹਦਾ ਨਾਂ ਆ ਉਹਦੀ ਹਾਜ਼ਰੀ ਲੱਗਣੀ ਆ। ਇੱਕ ਪੈਸਾ ਪਹਿਲਾਂ ਜਿੱਦਾਂ ਇਹ ਕਰਦੇ ਰਹੇ ਨੇ ਵੀ ਹਾਜ਼ਰੀਆਂ ਹੱਥ ਨਾਲ ਲੱਗਦੀਆਂ ਸੀ ਤੇ ਲੱਗਣੀ ਕਿਸੇ ਦੀ ਆ, ਪੈਸੇ ਇਹਨਾਂ ਕਢਾ ਲਿਆ। ਜੇ ਪਿਛਲੇ ਸਰਕਾਰ ਦੇ ਟਾਈਮ ਦੀ ਇਹਨਾਂ ਦੀ ਇਨਕੁਆਇਰੀ ਕਰਾ ਕੇ ਦੇਖ ਲਓ।
ਇਹਨਾਂ ਨੇ ਉਥੋਂ ATM issue ਕਰਵਾ ਲਏ, ਕਢਾ ਲਏ ਇਹਨਾਂ ਨੇ, ਲੱਛਾਂ ਦੇ ਪੈਸੇ ਇਹ ਖਾ ਗਏ। ਲੋਕਾਂ ਦੇ ਪੁੱਛੋ, ਲੋਕਾਂ ਨੂੰ ਇਨਕੁਆਇਰੀ ਕਰਾ ਕੇ ਵੇਖੋ ਤੁਸੀਂ ਵੀ ਕਿੱਥੋਂ ਕਿੱਥੋਂ ਕੀ ਕੀ ਹੋਣ ਡਿਆ। ਮੇਰੇ ਪਿੰਡ ਚੋਂ ਜਾ ਕੇ ਪਤਾ ਕਰ ਦਿਓ ਕੋਈ ਵੀ, ਮੈਂ ਕਿਸੇ ਨੂੰ ਇਹ ਕਿਹਾ ਹੋਵੇ ਵੀ ਤੂੰ ਕਿਹੜੀ ਪਾਰਟੀ ਦਾ, ਕਿਹੜੀ ਦਾ ਨਹੀਂ। ਸਾਨੂੰ ਜੋ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਸੌਂਪੀ ਆ, ਅਸੀਂ ਬਿਲਕੁਲ ਬੇਪੱਖ ਹੋ ਕੇ ਕਿਸੇ ਨਾਲ ਪੱਖਪਾਤ ਵਾਲੀ ਗੱਲ ਨਹੀਂ ਕੋਈ ਕੀਤੀ। ਤੇ ਅਸੀਂ ਕੀਤੇ ਆ, ਕੱਚੇ ਕੋਠਿਆਂ ਦੀ ਰਜਿਸਟ੍ਰੇਸ਼ਨ ਕਰਵਾਈ ਆ ਅਸੀਂ। ਇਹਨਾਂ ਦੇ ਜਾ ਕੇ ਪਤਾ ਕਰੋ, ਜਿਹੜੀ ਇਹਨਾਂ ਦੀ ਕੁੜੀ ਆ ਉੱਥੋਂ, ਉੱਥੇ ਜਾ ਕੇ ਕੀ ਹੋਣ ਡਿਆ, ਉੱਥੋਂ ਜਾ ਕੇ ਪਤਾ ਕਰੋ।
ਐਸੇ ਪਿੰਡ ਦਾ ਮਸਲਾ ਜੀ?
ਐਸ ਪਿੰਡ ਦਾ ਮਸਲਾ ਤੁਸੀਂ ਜਾ ਕੇ ਪੁੱਛ ਸਕਦੇ ਜੇ, ਇੱਥੋਂ ਪੁੱਛ ਸਕਦੇ ਕਿਸੇ ਕੋ ਵੀ, ਜੇ ਕਿਸੇ ਕੋ।